ਰਾਜ ਸਿੰਘ ਫੇਰੋਕੇ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਜ਼ਿਲ੍ਹਾ ਸੈਕਟਰੀ ਆ। ਅਸੀਂ ਜਿਹੜੀ ਆਹ ਵਾਰਦਾਤ ਹੋਈ ਆ, ਉਸ ਨੂੰ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਸਾਡਾ ਜਿਹੜਾ ਭਾਈਚਾਰਾ ਹਿੰਦੂ ਆ, ਮੁਸਲਮ ਆ, ਸਿੱਖ ਆ, ਈਸਾਈ ਆ, ਅਸੀਂ ਸਾਰੇ ਆਪਸ ਵਿੱਚ ਰਲ ਕੇ ਰਹਿੰਦੇ ਆ। ਪਰ ਸਰਕਾਰਾਂ ਜਿਹੜੀਆਂ ਕੁਝ ਸ਼ਰਾਰਤੀ ਅਨਸਰਾਂ ਨੂੰ ਵਿੱਚ ਵਾੜ ਕੇ ਇਹੋ ਜਿਹਾ ਜਿਹੜਾ ਪਾੜਾ ਪਾ ਕੇ, ਇਹ ਵੇਖੋ, ਪਹਿਲਾਂ ਤਾਂ ਕਤਲੇਆਮ ਹੋਇਆ, ਉਸ ਤੋਂ ਬਾਅਦ ਚ ਮੁਸਲਮਾਨ ਤੇ ਹਿੰਦੂ ਨੂੰ ਲੜਾਇਆ ਗਿਆ। ਇਹ ਸਾਰੀਆਂ ਸਾਜ਼ਿਸ਼ਾਂ ਅਸੀਂ ਇਹ ਨਹੀਂ ਚੱਲਣ ਦੇਵਾਂਗੇ। ਅਸੀਂ ਭਾਈਚਾਰੇ ਨੂੰ ਇੱਕ ਸਾਰ ਬਣਾ ਕੇ ਰੱਖਾਂਗੇ। ਅਸੀਂ ਇਹੋ ਜਿਹਾ ਜਿਹੜਾ ਕੋਈ ਵੀ ਆ, ਉਹਨੂੰ ਬਰਦਾਸ਼ਤ ਨਹੀਂ ਕਰਾਂਗੇ।
ਹਾਂਜੀ, ਜਿਹੜਾ ਅੱਜ ਦਾ ਪ੍ਰੋਗਰਾਮ ਆ, ਇਹ ਮੁਸਲਿਮ ਫਰੰਟ ਵੱਲੋਂ, ਮੁਸਲਮਾਨ ਵੀਰਾਂ ਵੱਲੋਂ ਰੱਖਿਆ ਗਿਆ, ਜਿਹੜਾ ਪਹਿਲਗਾਮ ਦੇ ਵਿੱਚ ਅਠਾਈ ਬੇਦੋਸ਼ੇ ਹਿੰਦੂਆਂ ਦਾ ਕਤਲ ਕੀਤਾ ਗਿਆ, ਉਹਦੇ ਵਿਰੋਧ ਦੇ ਵਿੱਚ। ਤੇ ਅੱਜ ਦਾ ਜਿਹੜਾ ਇਹ ਇਕੱਠ ਹੈ, ਇਹ ਮੰਗ ਕਰਦਾ ਕਿ ਸਖਤ ਕਾਰਵਾਈ ਕੀਤੀ ਜਾਵੇ ਔਰ ਇਹਦੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ, ਕਿਉਂਕਿ ਇਹਦੇ ਵਿੱਚ ਕੁਝ ਸਵਾਲ ਵੀ ਉੱਠਦੇ ਆ। ਉਹ ਇਹ ਹੈ ਕਿ ਜਦੋਂ ਦੋ ਦਹਾਕੇ ਪਹਿਲਾਂ ਬਿਲ ਕਲਿੰਟਨ ਇੱਥੇ ਇੰਡੀਆ ਦੇ ਦੌਰੇ ਤੇ ਆਇਆ, ਪੈਂਤੀ ਸਿੱਖਾਂ ਨੂੰ ਘਰਾਂ ਦੇ ਵਿੱਚੋਂ ਕੱਢ ਕੇ ਗੁਰਦੁਆਰੇ ਇਕੱਤਰ ਕਰਕੇ ਉਹਨਾਂ ਦਾ ਕਤਲੇਆਮ ਕੀਤਾ ਗਿਆ, ਤੇ ਅੱਜ ਉਪ ਰਾਸ਼ਟਰਪਤੀ ਅਮਰੀਕਾ ਦਾ ਆਇਆ, ਅੱਜ ਹਿੰਦੂ ਵੀਰਾਂ ਦਾ ਕਤਲ ਹੋਇਆ। ਇਹਦੇ ਪਿੱਛੇ ਕੋਈ ਸਾਜ਼ਿਸ਼ ਤਾਂ ਨਹੀਂ? ਇਹ ਅੱਜ ਜਿਹੜੀ ਚੀਜ਼ ਹੈ ਮੰਗ ਕਰਦੀ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ, ਇਹ ਸਾਰਿਆਂ ਦੇ ਸਾਹਮਣੇ ਆਉਣਾ ਚਾਹੀਦਾ ਹੈ। ਦੂਜੀ ਇਹ ਗੱਲ ਹੈ ਕਿ ਜਿਹੜਾ ਹਿੰਦੂ, ਮੁਸਲਮ, ਸਿੱਖ, ਈਸਾਈ, ਇਹ ਲੋਕ ਤਾਂ ਸ਼ਾਂਤੀ ਦੇ ਨਾਲ ਰਹਿਣਾ ਚਾਹੁੰਦੇ ਆ, ਇਹ ਭਾਈਚਾਰਾ ਬਰਕਰਾਰ ਰੱਖਣਾ ਚਾਹੁੰਦੇ ਆ, ਪਰ ਇਸ ਭਾਈਚਾਰੇ ਨੂੰ ਕੁਝ ਸਾਜ਼ਿਸ਼ੀ ਲੋਕ, ਕੁਝ ਸਿਆਸੀ ਜਮਾਤਾਂ ਉਹ ਇ- ਇੰਡੀਆ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਕਿਉਂਕਿ ਜਿਹੜੇ ਢੰਗ ਦੇ ਨਾਲ ਇਹ ਜਿਹੜੀ ਹੁਣ ਘਟਨਾ ਵਾਪਰੀ ਹੈ, ਮੰਨ ਲਓ ਅੱਤਵਾਦੀਆਂ ਨੇ ਨਿਰਦੋਸ਼ੀ ਲੋਕਾਂ ਦਾ ਕਤਲ ਕੀਤਾ, ਪਰ ਜਿਹੜੇ ਟੀਵੀ ਚੈਨਲ ਆ, ਮੈਂ ਮੀਡੀਆ ਰਾਹੀਂ ਇਹ ਵੀ ਬੇਨਤੀ ਕਰਨੀ।
ਪੁਤਲਾ ਫੂਕਣ ਜਾ ਰਹੇ ਹੋ, ਕਿਸ ਦਾ ਪੁਤਲਾ ਫੂਕ ਰਹੇ ਹੋ, ਕੀ ਕਾਰਨ?
ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦੀ ਹਾਂ। ਇਹ ਮੁਸਲਿਮ ਫਰੰਟ ਸਾਡੀ ਰਹਿਮਾਨ ਮਸਜਿਦ ਜੀਰਾ ਵੱਲੋਂ ਅਸੀਂ ਇਹ ਕਦਮ ਚੁੱਕਿਆ। ਅਸੀਂ ਪਹਿਲਗਾਮ ਜੋ ਹਮਲਾ ਹੋਇਆ, ਅੱਤਵਾਦੀਆਂ ਨੇ ਸਾਡੇ ਭਰਾ ਹਿੰਦੂ ਵੀਰ, ਉਹਨਾਂ ਦਾ ਕਤਲੇਆਮ ਕੀਤਾ, ਅਸੀਂ ਉਹਨਾਂ ਦੇ ਵਿਰੋਧ ਦੇ ਵਿੱਚ ਅੱਤਵਾਦੀਆਂ ਦਾ ਪੁਤਲਾ ਫੂਕ ਰਹੇ ਹਾਂ।
ਉਸ ਕਰਕੇ ਅਸੀਂ ਇਹ ਮੁਜ਼ਾਹਰਾ ਕਰ ਰਹੇ ਹਾਂ ਵੀ ਉਹਨਾਂ ਨੂੰ ਕਰੜੀ ਤੋਂ ਕਰੜੀ ਸਜ਼ਾ ਦਿੱਤੀ ਜਾਵੇ, ਕਾਨੂੰਨ ਦੇ ਦਾਇਰੇ 'ਚ ਲਿਆ ਕੇ ਉਹਨਾਂ ਨੂੰ ਗਾਂਹ ਵਾਸਤੇ ਕਿਸੇ ਨੂੰ ਹੋਰ ਨਾ ਨਾ ਇਹੋ ਜਿਹਾ ਕੰਮ ਹੋ ਸਕੇ। ਸਰਕਾਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਉਥੋਂ ਦੀ ਇੱਕ ਚਿੜੀ ਲੰਘ ਸਕਦੀ, ਅੱਤਵਾਦੀ ਕਿਵੇਂ ਆ ਗਿਆ? ਇਹਨਾਂ ਨੂੰ ਸਰਕਾਰਾਂ ਨੂੰ ਅਪੀਲ ਆ ਸਾਡੀ ਵੀ ਕਰੜੀ ਤੋਂ ਕਰੜੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।